ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਧੰਨ ਧੰਨ ਗੁੱਗਾ ਜਾਹਰ ਵੀਰ ਜੀ ਸ਼ਕੰਡੀ ਗੁੱਗਾ ਨੌਮੀ ਦਾ ਚੌਂਤੀਵਾਂ ਸਾਲਾਨਾ ਜੋੜ ਮੇਲਾ ਸਤਾਈ ਅਗਸਤ ਦਿਨ ਮੰਗਲਵਾਰ ਨੂੰ ਪਿੰਡ ਚਾਚੋਕੀ ਫਗਵਾੜਾ ਵਿਖੇ ਬੜੀ ਸ਼ਰਧਾ ਪੂਰਵਕ ਨਾਲ ਕਰਵਾਇਆ ਜਾ ਰਿਹਾ ਹੈ। ਨਕਲਾਂ ਛੱਬੀ ਅਗਸਤ ਦਿਨ ਸੋਮਵਾਰ ਸ਼ਾਮ ਸੱਤ ਵਜੇ ਹੋਣਗੀਆਂ। ਪਹੁੰਚ ਰਹੇ ਕਲਾਕਾਰ ਜਸਵਿੰਦਰ ਬਰਾੜ ਅਤੇ ਨਕਾਲ ਪਾਰਟੀ, ਇਸ਼ੂ ਨਕਾਲ ਪਾਰਟੀ ਕਰਿਆਮ ਵਾਲੇ। ਵਿਸ਼ੇਸ਼ ਧੰਨਵਾਦ ਸ਼ੌਰਿਆ ਇੰਟਰਪ੍ਰਾਈਜ਼ਸ ਯੂ ਐਸ ਏ ਅਤੇ ਕਲਗੀਧਰ ਟਰਾਂਸਪੋਰਟ ਫਗਵਾੜਾ। ਇਸ ਮੌਕੇ ਬਾਬਾ ਹਰਵਿੰਦਰ ਸਿੰਘ ਬਿਨਿੰਗ ਚਚੌਕੀ ਜੀ ਨੇ ਸਭ ਸੰਗਤਾਂ ਨੂੰ ਮੇਲੇ ਤੇ ਆਉਣ ਲਈ ਕਿਹਾ। ਸਵਾਗਤਕਰਤਾ ਸਮੂਹ ਬਿਨਿੰਗ ਪਰਿਵਾਰ ਅਤੇ ਸਮੂਹ ਨਗਰ ਨਿਵਾਸੀ ਪਿੰਡ ਚਚੌਕੀ, ਜੀਟੀ ਰੋਡ ਫਗਵਾੜਾ।
ਜੈ ਬਾਬੇ ਦੀ। ਸਾਰੇ ਸਾ- ਸੰਗ ਸੰਗਤ ਨੂੰ, ਆਸ ਪੜੋਸ, ਸਾਰੇ ਸ਼ਹਿਰ ਫਗਵਾੜਾ, ਆਲੇ ਦੁਆਲੇ ਦੇ ਪਿੰਡਾਂ, ਸ਼ਹਿਰਾਂ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਬਾਬਾ ਗੁੱਗਾ ਯਾਰ ਪੀਰ ਦਾ ਜਿਹੜਾ ਮੇਲਾ ਚਾਚੋਕੀ ਸ਼ਕੰਡੀ ਵਿਖੇ ਮਨਾਇਆ ਜਾਂਦਾ ਹੈ, ਉਹ ਛੱਬੀ ਤਰੀਕ ਰਾਤ ਨੂੰ ਨਕਲਾਂ ਇਸ਼ੂ ਐਂਡ ਨਕਾਲ ਪਾਰਟੀ ਵਾਲੇ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਛੱਬੀ ਸ਼ਾਮ ਨੂੰ ਵੀ ਲੰਗਰ ਚੱਲੇਗਾ। ਸਤਾਈ ਤਰੀਕ ਬੀਬਾ ਜਸਵਿੰਦਰ ਕੌਰ ਬਰਾੜ ਆਪਣਾ ਪ੍ਰੋਗਰਾਮ ਪੇਸ਼ ਕਰੂਗੀ ਔਰ ਲੰਗਰ ਖੂਬ ਚੱਲੂਗਾ, ਛਬੀਲ ਚੱਲੂਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਛੱਬੀ ਅਤੇ ਛੱਬੀ ਰਾਤ ਅਤੇ ਸਤਾਈ ਸਾਰਾ ਦਿਨ ਆਣ ਕੇ ਬਾਬਾ ਜੀ ਦੇ ਮੰਦਰ ਦੇ ਵਿੱਚ ਸੇਵਾ ਕਰਨ, ਲੰਗਰ ਛਕਣ ਅਤੇ ਮੇਲੇ ਦਾ ਆਨੰਦ ਮਾਣਨ ਅਤੇ ਬਾਬਾ ਜੀ ਦੀਆਂ ਜਿਹੜੀਆਂ ਸ਼ੁਭ ਕਾਮਨਾਵਾਂ ਆਪਣੇ ਨਾਲ ਲੈ ਕੇ ਜਾਣ। ਧੰਨਵਾਦ।